ਸਭ ਤੋਂ ਪਹਿਲਾਂ ਤਾਂ ਜੀ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾ ਸਾਰਿਆਂ ਨੂੰ ਆਦੇਸ਼ ਆਦੇਸ਼ ਆਦੇਸ਼। ਸਾਡੇ YouTube ਦਾ ਚੈਨਲ ਦਾ ਨਾਮ ਹੈਗਾ ਜੀ ਓਮ ਨਮੋ ਆਦੇਸ਼ 9438। ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਕਈਆਂ ਭੈਣ ਭਰਾਵਾਂ ਦੇ ਮੈਨੂੰ ਕਮੈਂਟ ਆਉਂਦੇ ਆ ਜੀ ਵੀ ਤੁਸੀਂ ਕਿਸੇ ਦੀਆਂ ਵੀਡੀਓ ਚੱਕ ਕੇ ਕਿਸੇ ਚੈਨਲ ਤੋਂ ਕਿਸੇ ਦੀਆਂ ਬਣਾ ਕੇ ਆਪਦੇ ਕੋਲੋਂ ਉਹਨੂੰ ਪਾ ਦਿੰਦੇ ਆ। ਉਹਨਾਂ ਨੂੰ ਮੈਂ ਅੱਜ ਸਬੂਤ ਦੇਣਾ ਚਾਹੁੰਦਾ। ਮੇਰੇ ਕੋਲੇ ਪੁਰਾਣੇ ਗ੍ਰੰਥ ਹੈ ਜੀ, ਜਿਨ੍ਹਾਂ ਦੇ ਵਿੱਚੋਂ ਇਹ ਵੀਡੀਓ ਮੈਂ ਬਣਾ ਕੇ ਪਾਉਨਾ ਗਾ। ਉਹਨਾਂ ਗ੍ਰੰਥਾਂ ਦੇ ਵਿੱਚ ਕਾਫੀ ਵੈਦਗਿਰੀ ਦੇ ਨੁਸਖੇ ਵੀ ਹਨ ਤੇ ਕਲਾਮਾਂ ਵੀ ਹਨ ਤੇ ਯੰਤਰ ਵੀ ਹਨ। ਉਹਨਾਂ ਨੂੰ ਸਬੂਤ ਦੇਣ ਦੀ ਖਾਤਰ ਮੈਂ ਤੁਹਾਨੂੰ ਅੱਜ ਸਾਡੇ ਬਜ਼ੁਰਗਾਂ ਦੀਆਂ ਸਾਡੀਆਂ ਕਿਤਾਬਾਂ ਜਾਂ ਸਾਡੇ ਗੁਰੂਆਂ ਪੀਰਾਂ ਦੀਆਂ ਸਾਂਭੀਆਂ ਹੋਈਆਂ ਚੀਜ਼ਾਂ ਤੁਹਾਨੂੰ ਦਿਖਾਉਣ ਲੱਗਿਆ। ਇਹ ਮੰਤਰ ਜਿਹੜਾ ਮਾਤਾ ਮੋਹਣੀ ਦਾ ਜੀ, ਇਹ ਬਾਅਦ 'ਚ ਆਪਾਂ ਦੇਖਾਂਗੇ। ਪਹਿਲਾਂ ਉਹ ਗ੍ਰੰਥ ਹੀ ਦੇਖ ਲਓ ਜੀ ਵੀ ਕਿੰਨੇ ਕਿੰਨੇ ਪੁਰਾਣੇ ਆ ਤੇ ਕਿੰਨੇ ਹੈਗੇ ਆ, ਤਾਂ ਜੋ ਉਹਨਾਂ ਲੋਕਾਂ ਨੂੰ ਵਿਸ਼ਵਾਸ ਹੋ ਜੇ ਵੀ ਹਾਂ, ਇਹ ਬਹੁਤ ਪੁਰਾਣੀਆਂ ਕਲਾਮਾਂ ਇਹਦੇ ਕੋਲੇ ਗੁਰੂ ਨੂੰ ਬਖਸ਼ੀਆਂ ਹੋਈਆਂ। ਹਾਂ, ਠੀਕ ਹੈ ਵੀ ਕਿਸੇ ਚੈਨਲ ਦੇ ਵਿੱਚ ਵੀਡੀਓ ਬਣਾ ਕੇ ਪਾਈ ਵੀ ਆ, ਉਹਦੇ ਨਾਲ ਮੇਲ ਖਾਂਦੀ ਕਲਾਮ ਮੇਰੇ ਕੋਲ ਹੈ, ਪਰ ਮੈਂ ਉਹ ਗ੍ਰੰਥਾਂ ਤੋਂ ਦੇਖ ਕੇ ਪਾਉਣਾ ਗਾ, ਨਾ ਕਿ ਚੈਨਲਾਂ ਤੋਂ ਦੇਖ ਕੇ ਪਾਉਣਾ। ਠੀਕ ਆ ਵੀ ਕਿਸੇ ਨਾ ਕਿਸੇ ਨਾਲ ਮੇਲ ਖਾ ਜਾਂਦੀ, ਕਿਉਂਕਿ ਪੁਰਾਣੀਆਂ ਕਲਾਮਾਂ ਤਾਂ ਪੁਰਾਣੀਆਂ ਹੀ ਨੇ। ਗਾਂਹ ਉਹਨਾਂ ਦੇ ਗੁਰੂਆਂ ਦੀ ਲਾਈਨ ਕੀ ਪਤਾ ਕਿਵੇਂ ਚੱਲਦੀ ਆ, ਕਿੱਥੋਂ ਚੱਲਦੀ ਆ। ਹੋ ਸਕਦਾ ਉਹ ਸਾਡੇ ਗੁਰੂਆਂ ਨਾਲ ਲਿੰਕਡ ਹੋਣ ਜਾਂ ਉਹ ਸਾਡੇ ਗੁਰੂ ਉਹਨਾਂ ਨਾਲ ਲਿੰਕਡ ਹੋਣ। ਸੋ ਮੇਰਾ ਵੀਰ, ਇਹ ਚੀਜ਼ਾਂ ਦੇ ਕਮੈਂਟ ਨਾ ਕਰਿਆ ਕਰੋ ਵੀ ਕਿਸੇ ਤੋਂ ਦੇਖ ਕੇ ਕਾਪੀ ਕਰਕੇ ਪਾਉਂਦਾ। ਆਹ ਦੇਖੋ ਜੀ, ਪੁਰਾਣਾ ਗ੍ਰੰਥ ਕਾ ਪਿਆ, ਚਾਰ ਫਕੀਰੋਂ ਕੀ ਚੌਂਕੜੀ। ਠੀਕ ਹੈ ਜੀ, ਇਹ ਤੁਹਾਨੂੰ ਮੈਂ ਲਓ ਜੀ, ਠੀਕ ਹੈ ਜੀ, ਇਹ ਛੋਟਾ ਹੈਗਾ, ਇਸ ਤੋਂ ਉੱਪਰ ਆ ਗਿਆ ਜੀ, ਦੇਖੋ ਜੀ। ਠੀਕ ਹੈ ਜੀ, ਫਿਰ ਇੱਕ ਉੱਤੋਂ ਦੀ ਆ ਗਿਆ ਜੀ। ਤੁਹਾਨੂੰ ਸਾਰੇ ਗ੍ਰੰਥ ਹੀ ਦਿਖਾ ਦਿੰਦਾ ਅੱਜ ਮੈਂ। ਇਹਨਾਂ ਦੇ ਬਕਾਇਦਾ ਲਿਖਿਆ ਵਾ ਕਿੰਨੇ ਸਾਲ ਦਾ ਬਣਿਆ ਵਾ, ਕਿਹੜਾ ਕਦੋਂ ਦਾ ਹੈਗਾ। ਵਿੱਚ ਰਸੀਤਾਂ ਵੀ ਪਈਆਂ ਜਿਹੜੇ ਸਾਡੇ ਬਜ਼ੁਰਗ ਕੰਮ ਕਰਦੇ ਸੀ ਜਾਂ ਮੰਨ ਲਓ। ਆਹ ਦੇਖੋ ਜੀ, 1978 ਦਾ, 12 ਰੁਪਏ ਦੀ ਮਿਲੀ ਵੀ ਕਿਤਾਬ ਜੀ ਇਹ। ਠੀਕ ਹੈ ਜੀ। ਆਹ ਲਓ ਜੀ, ਇੱਕ ਹੋਰ ਆ ਗਿਆ। ਇਹ ਘਰ ਦਾ ਵੈਦ ਹੈ ਜੀ। ਇਹਦੇ 'ਚ ਵੈਦਗਿਰੀ ਦੇ ਨੁਸਖੇ ਆ ਜੀ ਸਾਰੇ। ਮੈਂ ਉਹ ਵੀ ਪਾਊਂਗਾ, ਪਰ ਹਜੇ ਥੋੜ੍ਹਾ ਜਿਹਾ ਇਹਦੇ ਚਲਾ ਲਾਂ, ਇਹ ਦੇਖ ਲਾਂ ਮੈਂ ਤੁਹਾਨੂੰ ਕਿਵੇਂ ਆ। ਦੇਖੋ, ਬਹੁਤ ਪੁਰਾਣੀਆਂ ਕਿਤਾਬਾਂ ਜੀ। ਇਹ ਹੋ ਗਈ ਜੀ। ਆਹ ਲਓ ਜੀ, ਇੱਕ ਹੋਰ ਗ੍ਰੰਥ ਆ ਗਿਆ ਜੀ।
ਇਹ ਹੱਥ ਲਿਖਤ ਹੈ ਜੀ ਸਾਡੇ ਬਜ਼ੁਰਗਾਂ ਦਾ, ਵੈਦਗਿਰੀ ਦੇ ਕਲਾਮਾਂ ਇਲਮ ਆਪਦੇ ਹੱਥੀਂ ਲਿਖਿਆ ਹੋਇਆ ਜੀ। ਲਓ ਦੇਖੋ, ਮੈਂ ਇਹਨਾਂ ਤੋਂ ਕਲਾਮਾਂ ਪੜ੍ਹ ਕੇ ਜਾਂ ਦੇਖ ਕੇ ਤੁਹਾਨੂੰ ਪਾਉਣਾ। ਵੈਦਗਿਰੀ ਦੇ ਨੁਸਖੇ ਵੀ ਬਹੁਤ ਦੱਸੇ ਵੇ ਇਹਨਾਂ ਦੇ ਵਿੱਚ, ਠੀਕ ਹੈ ਜੀ। ਕਿਸੇ ਨੂੰ ਵੀ ਕੋਈ ਸਰੀਰਕ ਕਸ਼ਟ ਆ ਜਾਂ ਕੋਈ ਪ੍ਰੋਬਲਮ ਆ, ਉਹਨਾਂ ਬਾਰੇ ਵੀ ਨੁਸਖੇ ਬਹੁਤ ਦੱਸੇ ਵੇ ਆ। ਇਹ ਨੁਸਖੇ ਵੀ ਪਾਉਣੇ ਸ਼ੁਰੂ ਕਰੂੰਗਾ ਮੈਂ, ਪਰ ਫਿਲਹਾਲ ਪਹਿਲਾਂ ਜਿੰਨੇ ਕੁ ਮੰਤਰ ਮੇਰੇ ਕੋਲ ਹੈਗੇ ਆ ਉਹ ਮੈਂ ਪਾਵਾਂ, ਕਿਉਂਕਿ ਮੇਰੇ ਕੋਲ ਸਮਾਂ ਬਹੁਤ ਥੋੜ੍ਹਾ ਹੁੰਦਾ ਜੀ। ਸਾਰੇ ਪੁਰਾਣੇ ਗ੍ਰੰਥ ਆ ਜੀ। ਲਓ ਜੀ, ਠੀਕ ਹੈ ਜੀ। ਹੁਣ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਦੇਖੋ ਜੀ ਕਿੰਨੀ ਪੁਰਾਣੀ ਗ੍ਰੰਥ ਹੈ ਮੇਘ ਵਿਲਾਸ। ਠੀਕ ਹੈ ਜੀ, ਚੱਲਦੇ ਹਾਂ ਜੀ ਆਪਾਂ ਹੁਣ ਮੰਤਰ ਕੰਨੀ। ਆਹ ਦੇਖੋ, ਇੰਨੇ ਗ੍ਰੰਥ ਪਏ ਜੀ ਮੇਰੇ ਕੋਲ ਜਿਹੜੇ ਪੁਰਾਣੇ ਆ, 1957, 60, 70 ਇੱਦਾਂ ਦੇ ਸੰਨਾਂ ਦੇ ਵਿੱਚ ਆਏ ਵੇ, ਜਿਹੜੇ ਬਜ਼ੁਰਗਾਂ ਦੇ ਸਾਡੇ ਸਾਂਭੇ ਵੇ ਆ ਜੀ। ਧੰਨਵਾਦ ਜੀ ਮੇਰੀ ਇੰਨੀ ਕੁ ਗੱਲ ਸੁਣਨ ਲਈ। ਚੱਲਦੇ ਜੀ ਮੰਤਰ ਵੱਲ। ਮੰਤਰ ਹੈਗਾ ਮਾਤਾ ਮੋਹਣੀ ਜੀ ਦਾ। ਵਿਧੀ 11 ਦਿਨ ਆ ਜੀ, 11 ਮਾਲਾ ਜਾਪ ਕਰਨੀਆਂ। ਇਹ ਇਹਨਾਂ ਗ੍ਰੰਥਾਂ ਦੇ ਵਿੱਚ ਲਿਖੇ ਵੇ ਆ, ਕਿਉਂਕਿ ਉਹਨਾਂ ਗ੍ਰੰਥਾਂ ਦੇ ਵਿੱਚ ਪੇਜ ਪਾੜ ਜਾਣਗੇ। ਮੈਂ ਇਹ ਚੀਜ਼ਾਂ ਦਿਖਾਉਣੀਆਂ ਨਹੀਂ ਚਾਹੁੰਦਾ ਸੀ, ਪਰ ਕਈ ਬੰਦੇ ਮੈਨੂੰ ਕਹਿ ਰਹੇ ਸੀ ਕਾਪੀ ਕਰ ਰਿਹਾ, ਕਾਪੀ ਕਰ ਰਿਹਾ। ਮੈਂ ਕਾਪੀ ਉਹਨਾਂ ਦੀ ਨਹੀਂ ਕਰ ਰਿਹਾ, ਮੈਂ ਇਹਨਾਂ ਦੀ ਕਾਪੀ ਕਰ ਰਿਹਾ। ਵਿਧੀ ਹੈਗੀ ਜੀ 11 ਦਿਨ 11 ਮਾਲਾ ਜਾਪ ਕਰਨੀਆਂ। ਸਮਾਨ ਇਹ 'ਚ ਕੀ ਲੱਗਣਾ? 7 ਪ੍ਰਕਾਰ ਦੀ ਮਠਿਆਈ ਆ, 7 ਤਰ੍ਹਾਂ ਦੇ ਫੁੱਲ ਆ ਅਤੇ 7 ਤਰ੍ਹਾਂ ਦੇ ਫਲ ਆ। ਕਿਸੇ ਵੀ ਪਾਣੀ ਦੇ ਜਾਂ ਤਾਂ ਕਿਨਾਰੇ 'ਤੇ ਜਾਂ ਬੋਹੜ ਦੇ ਥੱਲੇ ਦੇ ਕੇ ਆਉਣੇ ਆ। ਪਹਿਲੇ ਦਿਨ ਵੀ ਦੇਣੇ ਅਤੇ ਅਖੀਰਲੇ ਦਿਨ ਵੀ ਦੇਣੇ ਆ। ਕੰਮ ਕੀ ਹੈ ਜੀ? ਵੀਡੀਓ ਬਹੁਤ ਲੰਮੀ ਹੋ ਚੁੱਕੀ, ਤਾਂ ਥੋੜ੍ਹਾ ਮੈਂ ਛੇਤੀ ਬੋਲਦਾ। ਕੰਮ ਸੁਣ ਲਓ ਜੀ। ਕਿਸੇ ਵੀ ਇਨਸਾਨ ਨੂੰ ਆਪਣੇ ਵੱਸ ਵਿੱਚ ਕਰਨ ਲਈ, ਪਰ ਸਹੀ ਕੰਮ ਲੈਣ ਵਾਸਤੇ ਆ। ਮਾੜਾ ਕੰਮ ਕਰਾਂਗੇ, ਗਲਤ ਕੰਮ ਕਰਾਂਗੇ ਤਾਂ ਇਹ ਕਲਾਮ ਦੀ ਪਾਵਰ ਹੌਲੀ ਹੌਲੀ ਘੱਟ ਜੂਗੀ। ਕੰਮ ਕਰੂਗੀ, ਪਰ ਜਿੰਨੇ ਆਪਾਂ ਮਾੜੇ ਕਰਮ ਕਰਾਂਗੇ ਤਾਂ ਇਹ ਪਾਵਰ ਘੱਟ ਜੂਗੀ, ਦੇਵਤਾ ਪਿੱਛੇ ਹੋ ਜਾਂਦਾ ਜੀ। ਮੰਤਰ ਦੇਖੋ ਜੀ। ਤੇਲ ਤੇਲ ਮਹਾ ਤੇਲ ਦੇਖਾਂ ਮੋਹਣੀ ਤੇਰਾ ਖੇਲ, ਇੱਕ ਹੱਥ ਡੰਡਾ ਦੂਜੇ ਹੱਥ ਮੈਦਾਨ, ਚਲਤੀ ਕੋ ਚਲਾ ਕੇ ਸੁੱਤੀ ਕੋ ਜਗਾ ਕੇ ਬੈਠੀ ਕੋ ਉਠਾ ਕੇ, ਜੇਕਰ ਨਾ ਲੈ ਕੇ ਆਵੇਂ ਤਾਂ ਗੁਰਾਂ ਕੀ ਆਣ, ਚਲੇ ਮੰਤਰ ਫੁਰੇ ਵਾਚਾ ਦੇਖਾਂ ਮਾਤਾ ਮੋਹਣੀ ਤੇਰੀ ਕਲਾਮ ਕਾ ਤਮਾਸ਼ਾ। ਮੰਤਰ ਫੇਰ ਦੁਬਾਰੇ ਸੁਣ ਲਓ ਜੀ। ਤੇਲ ਤੇਲ ਮਹਾ ਤੇਲ ਦੇਖਾਂ ਮੋਹਣੀ ਤੇਰਾ ਖੇਲ, ਇੱਕ ਹੱਥ ਡੰਡਾ ਦੂਜੇ ਹੱਥ ਮੈਦਾਨ, ਚਲਤੀ ਕੋ ਚਲਾ ਕੇ ਸੁੱਤੀ ਕੋ ਜਗਾ ਕੇ ਬੈਠੀ ਕੋ ਉਠਾ ਕੇ, ਜੇਕਰ ਨਾ ਲੈ ਕੇ ਆਵੇਂ ਤਾਂ ਗੁਰਾਂ ਕੀ ਆਨ, ਚਲੇ ਮੰਤਰ ਫੁਰੇ ਵਾਚਾ ਦੇਖਾਂ ਮਾਤਾ ਮੋਹਣੀ ਤੇਰੀ ਕਲਾਮ ਦਾ ਤਮਾਸ਼ਾ।
ਇਹ ਮੰਤਰ ਹੈ ਜੀ, ਆਹ ਕੰਮ ਆ ਜੀ, ਇਹ ਸਮਾਨ ਤੇ ਆ ਵਿਧੀ ਆ। ਮੰਤਰ ਨੰਬਰ ਹੈਗਾ ਜੀ 80 ਨੰਬਰ। ਸੋ ਮੇਰੀ ਫਿਰ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਮੈਂ ਕਾਪੀ ਨਵੀਂ ਲਾਈ ਆ, ਆਹ ਮੇਰੇ ਕੋਲ ਪੁਰਾਣੇ ਗ੍ਰੰਥ ਆ, ਤੁਹਾਨੂੰ ਮੈਂ ਦਿਖਾ ਚੁੱਕਿਆ ਵੀ ਐਵੇਂ ਕਿਸੇ 'ਤੇ ਦੋਸ਼ ਨਹੀਂ ਲਾਈਦਾ ਹੁੰਦਾ। ਹੋ ਸਕਦਾ ਮਿਲਦੀਆਂ ਹੁਣ ਕਲਾਮਾਂ, ਮੈਂ ਨਹੀਂ ਕਹਿੰਦਾ ਵੀ ਮੇਰੀ ਕਲਾਮ ਹੀ ਮੇਰੇ ਕੋਲੇ ਗੁਰੂਆਂ ਨੇ ਮੈਨੂੰ ਹੀ ਇਕੱਲੇ ਨੂੰ ਦਿੱਤੀ ਆ, ਉਹ ਸਾਰੇ ਸੰਸਾਰ ਦੇ ਵਿੱਚ ਇਹ ਤੁਰਿਆ ਫਿਰਦਾ ਇਲਮ। ਪਰ ਮੇਰੇ ਕੋਲ ਆਹ ਗ੍ਰੰਥ ਪਏ ਜੀ, ਮੈਂ ਤਾਂ ਹੀ ਸਬੂਤ ਦਿੱਤਾ ਜੀ ਤੁਹਾਨੂੰ, ਨਹੀਂ ਮੈਂ ਸਬੂਤ ਨਹੀਂ ਦੇਣਾ ਸੀਗਾ। ਇਹਨਾਂ ਦੇ ਵਿੱਚ ਇੱਕ ਦੋ ਗ੍ਰੰਥ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਪੁਰਾਣੇ ਨੁਸਖੇ ਲਿਖੇ ਵੇ ਆ ਬਿਮਾਰੀਆਂ ਨੂੰ ਠੀਕ ਕਰਨ ਵਾਸਤੇ ਬਕਾਇਦਾ, ਉਹ ਵੀ ਪਾਇਆ ਕਰੂੰਗਾ ਮੈਂ। ਧੰਨਵਾਦ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗੀਆਂ। ਧੰਨਵਾਦ ਜੀ।